ਸਤਿ ਸ਼੍ਰੀ ਅਕਾਲ ਜੀ, ਤੁਹਾਡੇ ਆਪਣੇ ਚੈਨਲ Dairy farming knowledge ਵਿੱਚ ਆਪ ਸਭ ਦਾ ਸਵਾਗਤ ਹੈ। ਅੱਜ ਗੱਲ ਕਰਾਂਗੇ ਪਸ਼ੂਆਂ ਦੇ ਡਿਸਚਾਰਜ ਬਾਰੇ। ਜਿਸ ਤਰ੍ਹਾਂ ਕਿ ਤੁਹਾਡਾ ਪਸ਼ੂ ਗੱਭਣ ਹੁੰਦਾ ਹੈ, ਪਰ ਫਿਰ ਵੀ ਡਿਸਚਾਰਜ ਕਰਦਾ ਰਹਿੰਦਾ ਹੈ, ਚਿੱਟੀਆਂ ਤਾਰਾਂ ਕਰਦਾ ਰਹਿੰਦਾ ਹੈ ਜਾਂ ਚਿੱਟਾ ਮੈਲਾ ਜਿਹਾ ਸੁੱਟਦਾ ਰਹਿੰਦਾ ਹੈ। ਇਸ ਪ੍ਰੋਬਲਮ ਦਾ ਅਸੀਂ ਤੁਹਾਨੂੰ ਅੱਜ ਇਸ ਬਾਰੇ ਜਾਣਕਾਰੀ ਦੇਵਾਂਗੇ ਤੇ ਇਸ ਦੇ ਇਲਾਜ ਦੇ। ਇਸ ਤੋਂ ਪਹਿਲਾਂ ਕੀ ਹੈ, ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਜੀ। ਹੁਣ ਗੱਲ ਕਰਦੇ ਹਾਂ ਡਿਸਚਾਰਜ ਦੀ। ਇਹ ਕੀ ਆ, ਇਹ ਪ੍ਰੋਬਲਮ ਆਉਂਦੀ ਕਿਉਂ ਹੈ? ਕਿਉਂਕਿ ਜਦੋਂ ਆਪਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਆਪਣਾ ਪਸ਼ੂ ਗੱਭਣ ਹੈ 4 ਜਾਂ 5, 6 ਮਹੀਨਿਆਂ ਦਾ, ਤੇ ਉਸ ਦੇ ਵਿੱਚ ਕੀ ਆ, ਆਪਾਂ ਦੇਖਦੇ ਹਾਂ ਕਿ ਉਹ ਲਗਾਤਾਰ ਕੀ ਆ ਤਾਰਾਂ ਕਰਨ ਲੱਗ ਜਾਂਦਾ ਹੈ, ਵਾਈਟ ਵਾਈਟ ਜਾਂ ਗਾੜਾ ਸਿੱਟਣ ਲੱਗ ਜਾਂਦਾ ਹੈ। ਇਹ ਪ੍ਰੋਬਲਮ ਕੀ ਆ, ਹਾਰਮੋਨਾਂ ਦੇ ਚੇਂਜ ਚੇਂਜ ਕਰਕੇ ਆਉਂਦੀ ਹੈ। ਪਸ਼ੂ ਪਾਲਕ ਵੀਰਾਂ ਨੂੰ ਇਸ ਤਰ੍ਹਾਂ ਦੀ ਪ੍ਰੋਬਲਮ ਆਉਣ ਤੇ ਸੰਤਰਕ ਹੋ ਜਾਣਾ ਚਾਹੀਦਾ ਹੈ ਕਿ ਉਹਨਾਂ ਨੂੰ ਜਲਦੀ ਤੋਂ ਜਲਦੀ ਕੀ ਆ ਆਪਣੇ ਡਾਕਟਰ ਦੀ ਸਲਾਹ ਲੈਣੀ ਚਾਹੀਦੀ ਹੈ। ਇਹ ਪ੍ਰੋਬਲਮ ਉਹਨਾਂ ਦੇ ਪਸ਼ੂ ਲਈ ਖਤਰਨਾਕ ਵੀ ਹੋ ਸਕਦੀ ਹੈ, ਕਿਉਂਕਿ ਉਹਨਾਂ ਦਾ ਪਸ਼ੂ ਫਲ ਵਗੈਰਾ ਵੀ ਸੁੱਟ ਸਕਦਾ ਹੈ। ਇਸ ਪ੍ਰੋਬਲਮ ਦਾ ਆਪਾਂ ਘਰ ਵਿੱਚ ਕਿਸ ਤਰ੍ਹਾਂ ਇਲਾਜ ਕਰ ਸਕਦੇ ਹਾਂ? ਜਿਸ ਤਰ੍ਹਾਂ ਅਸੀਂ ਤੁਹਾਨੂੰ ਦੱਸਦੇ ਹਾਂ, ਉਸ ਤਰ੍ਹਾਂ ਇਲਾਜ ਤੁਸੀਂ ਕਰੋਗੇ ਤਾਂ ਤੁਹਾਡੇ ਪਸ਼ੂ ਦੀ ਇਹ ਪ੍ਰੋਬਲਮ ਘਰ ਵਿੱਚ ਹੀ ਦੂਰ ਹੋ ਸਕਦੀ ਹੈ। ਇਸ ਤੋਂ ਪਹਿਲਾਂ ਕੀ ਹੈ, ਇਹ ਸਾਰੇ ਹੀ ਪਸ਼ੂ ਪਾਲਕ ਵੀਰਾਂ ਲਈ ਅਹਿਮ ਜਾਣਕਾਰੀ ਹੈ ਕਿ ਉਹਨਾਂ ਨੂੰ ਡੇਅਰੀ ਵਿਕਾਸ ਬੋਰਡ ਤੋਂ ਕੀ ਹੈ ਇੱਕ ਕੋਰਸ ਕਰ ਲੈਣਾ ਚਾਹੀਦਾ ਹੈ, ਜਿਸ ਵਿੱਚ 14 ਦਿਨਾਂ ਦਾ ਕੋਰਸ ਵੀ ਹੁੰਦਾ ਹੈ ਅਤੇ 1 ਮੰਥ ਦਾ ਕੋਰਸ ਵੀ ਹੁੰਦਾ ਹੈ। 14 ਦਿਨਾਂ ਦੇ ਕੋਰਸ ਵਿੱਚ ਕੀ ਆਪਾਂ ਨੂੰ ਪਸ਼ੂਆਂ ਦੀਆਂ ਬਿਮਾਰੀਆਂ ਬਾਰੇ, ਪਸ਼ੂਆਂ ਬਾਰੇ ਜਾਂ ਹੋਰ ਬਹੁਤ ਸਾਰੀਆਂ ਜਿਹੜੀਆਂ ਕੀ ਆ ਨੌਲੇਜ ਆਪਾਂ ਨੂੰ ਦਿੱਤੀ ਜਾਂਦੀ ਹੈ, ਜਿਸ ਵਿੱਚ ਕੀ ਆਪਣੀ ਬਹੁਤ ਹੀ ਸਹਾਇਤਾ ਹੁੰਦੀ ਹੈ। ਇੱਕ ਮੰਥ ਦੇ ਕੋਰਸ ਵਿੱਚ ਕੀ ਆ AI ਕਰਨੀ ਸਿਖਾਈ ਜਾਂਦੀ ਹੈ, ਜੋ ਕਿ ਆਪਾਂ ਆਪਣੇ ਘਰ ਵਿੱਚ ਜਾਂ ਆਪਣੇ ਫਾਰਮ ਦੇ ਉੱਪਰ ਆਪਾਂ ਪਸ਼ੂਆਂ ਦੇ ਉੱਪਰ AI ਕਰ ਸਕਦੇ ਹਾਂ। ਇਸ ਦੇ ਨਾਲ ਨਾਲ ਉਹ ਸਾਨੂੰ ਇੱਕ ਸਰਟੀਫਿਕੇਟ ਵੀ ਦਿੰਦੇ ਹਨ। ਤੇ ਹੁਣ ਗੱਲ ਕਰ ਲੈਂਦੇ ਹਾਂ ਜਿਹੜੇ ਕਿ ਪਸ਼ੂਆਂ ਦੇ ਡਿਸਚਾਰਜ ਦੀ ਪ੍ਰੋਬਲਮ ਬਾਰੇ। ਇਹ ਪਸ਼ੂਆਂ ਵਿੱਚ ਪ੍ਰੋਬਲਮ ਦੇਖੋ ਤਾਂ ਉਸ ਨੂੰ ਕੀ ਆ ਗਰਮ ਚੀਜ਼ਾਂ ਦੇਣੀਆਂ ਬੰਦ ਕਰ ਦਿਓ ਤੇ ਉਸ ਨੂੰ ਕੀ ਆ ਠੰਡੀ ਤਸੀਰ ਵਾਲੀਆਂ ਚੀਜ਼ਾਂ ਦੇਣੀਆਂ ਸ਼ੁਰੂ ਕਰ ਦਿਓ, ਜਿੱਦਾਂ ਸੌਂਫ, ਘਿਓ, ਗੁਲਕੰਦ ਵਗੈਰਾ, ਇਸ ਤਰ੍ਹਾਂ ਦੀਆਂ ਜਿਹੜੀਆਂ ਠੰਡੀਆਂ ਚੀਜ਼ਾਂ ਆਉਂਦੀਆਂ ਹਨ, ਉਸ ਨੂੰ ਦੇਣੀਆਂ ਸ਼ੁਰੂ ਕਰ ਦਿਓ। ਇਸ ਨਾਲ ਤੁਹਾਡੀ ਕੀ ਆ ਪ੍ਰੋਬਲਮ ਕੀ ਆ ਹੱਲ ਹੋ ਜਾਊਗੀ। ਜੇਕਰ ਫਿਰ ਵੀ ਹੱਲ ਨਹੀਂ ਹੁੰਦਾ ਤਾਂ ਆਪਾਂ ਨੂੰ ਪਤਾ ਹੀ ਹੈ ਕਿ ਇੱਕ ਮੈਡੀਕਲ ਸਟੋਰ ਤੋਂ ਗੈਸਟਾਫਰੋਜਨ ਜਿਹੜਾ ਕਿ ਇੱਕ ਪਾਊਡਰ ਹੁੰਦਾ ਹੈ, ਉਹਦੀ ਵਰਤੋਂ ਕਰਨੀ ਹੈ। ਹਰ ਰੋਜ਼ ਡੇਲੀ 50 ਗ੍ਰਾਮ ਆਪਾਂ ਉਸ ਨੂੰ ਦੇਣਾ ਹੈ ਲਗਾਤਾਰ 10 ਦਿਨ। ਇਸ ਨਾਲ ਵੀ ਆਪਣੀ ਇਹ ਕੀ ਆ ਪ੍ਰੋਬਲਮ ਹੱਲ ਹੋ ਸਕਦੀ ਹੈ। ਜੇਕਰ ਇਸ ਤੋਂ ਵੀ ਆਪਣੀ ਪ੍ਰੋਬਲਮ ਹੱਲ ਨਹੀਂ ਹੁੰਦੀ, ਪਸ਼ੂ ਪਾਲਕ ਵੀਰ ਕੀ ਆਪਣੇ ਨੇੜੇ ਦੇ ਡਾਕਟਰ ਤੋਂ ਸਲਾਹ ਲੈ ਸਕਦੇ ਹਨ ਕਿ ਇੱਕ ਡਿਊਰਾਪ੍ਰੋਜਨ ਇੰਜੈਕਸ਼ਨ ਆਉਂਦਾ ਹੈ, ਜਿਹੜਾ ਕਿ 3 ml ਦਾ ਹੁੰਦਾ ਹੈ। ਉਹ ਇੰਜੈਕਸ਼ਨ ਕੀ ਆ ਆਪਣੇ ਪਸ਼ੂ ਮਾਹਰ ਡਾਕਟਰ ਤੋਂ ਹੀ ਲਗਵਾਉਣਾ ਚਾਹੀਦਾ ਹੈ। ਘਰ ਵਿੱਚ ਉਸ ਨੂੰ ਲਗਾਉਣ ਨਾਲ ਤੁਹਾਡੇ ਪਸ਼ੂ ਦਾ ਨੁਕਸਾਨ ਵੀ ਹੋ ਸਕਦਾ ਹੈ। ਇਸ ਇੰਜੈਕਸ਼ਨ ਦੇ ਲਾਉਣ ਨਾਲ ਆਪਣਾ ਪਸ਼ੂ ਦਾ ਕੀ ਆ ਹੱਲ 100% ਕੀ ਆ ਉਹ ਡਿਸਚਾਰਜ ਕਰਨਾ ਛੱਡ ਦਿੰਦਾ ਹੈ, ਜਿਸ ਕਾਰਨ ਕੀ ਆ ਇਹ ਪ੍ਰੋਬਲਮ ਆਪਣੀ ਠੀਕ ਹੋ ਜਾਂਦੀ ਹੈ। ਗਰਮੀ ਦਾ ਮੌਸਮ ਹੈ ਤਾਂ ਤੁਹਾਡਾ ਪਸ਼ੂ ਡਿਸਚਾਰਜ ਕਰਦਾ ਹੈ ਤਾਂ ਉਸ ਨੂੰ ਇਹ ਪ੍ਰੋਸੈਸ ਕੀ ਆ ਮਹੀਨੇ ਮਹੀਨੇ ਬਾਅਦ ਵੀ ਆਪਾਂ ਉਸ ਦਾ ਉਪਯੋਗ ਕਰ ਸਕਦੇ ਹਾਂ। ਜੇਕਰ ਸਰਦੀ ਦਾ ਮੌਸਮ ਹੈ ਤਾਂ ਫਿਰ ਇਹ 2 ਜਾਂ 3 ਮਹੀਨੇ ਬਾਅਦ ਹੀ ਕਰਨਾ ਹੈ। ਜੇਕਰ ਗਰਮੀ ਦਾ ਮੌਸਮ ਹੈ ਤਾਂ ਇਸ ਨੂੰ ਮਹੀਨੇ ਮਹੀਨੇ ਬਾਅਦ ਰਿਪੀਟ ਕਰਨਾ ਬਹੁਤ ਹੀ ਜ਼ਰੂਰੀ ਹੈ, ਜਿਸ ਨਾਲ ਕੀ ਆ ਆਪਣੇ ਪਸ਼ੂ ਦੀ ਇਹ ਪ੍ਰੋਬਲਮ ਠੀਕ ਹੋ ਜਾਂਦੀ ਹੈ। ਤੇ